ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਸ਼ਰੇਆਮ ਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਅਜਿਹੇ ਹੀ ਚੋਰੀ ਦੇ ਦੋ ਮਾਮਲੇ ਸਾਹਮਣੇ ਆਏ ਨੇ ਪੰਜਾਬ ਤੋਂ। ਸਕੂਲ ਅਤੇ ਇੱਕ ਗੁਰਦੁਆਰਾ ਸਾਹਿਬ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਟੀਵੀ ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ ਉਸੇ ਸਕੂਲ ਦੀਆਂ ਨੇ, ਜਿਸ ਦੇ ਵਿੱਚ ਕਿ ਚੋਰਾਂ ਦੇ ਵੱਲੋਂ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਚੋਰਾਂ ਦੇ ਵੱਲੋਂ ਸਰਕਾਰੀ ਸਕੂਲ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਉੱਥੇ ਹੀ ਸਕੂਲ ਦੇ ਇੰਚਾਰਜ ਦਾ ਕਹਿਣਾ ਹੈ ਕਿ ਜਦੋਂ ਉਹ ਸਵੇਰੇ ਸਕੂਲ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਸਕੂਲ ਦੇ ਅੰਦਰ ਰੱਖੇ ਗਏ ਕੰਪਿਊਟਰ ਲੈਬ ਦੇ ਦਰਵਾਜ਼ੇ ਟੁੱਟੇ ਹੋਏ ਸੀ ਤੇ ਚੋਰਾਂ ਨੇ ਸਕੂਲ ਦੇ ਅੰਦਰ ਤੋਂ ਕੰਪਿਊਟਰ ਅਤੇ ਹੋਰ ਕੀਮਤੀ ਸਮਾਨ ਦੇ ਉੱਪਰ ਹੱਥ ਸਾਫ਼ ਕੀਤਾ ਹੋਇਆ ਸੀ।
ਸਾਡੇ ਸਕੂਲ ਜਿਹੜਾ ਕਿ ਮੈਨੂੰ ਸਵੇਰੇ ਪਤਾ ਲੱਗਾ ਕਿ ਕੁਝ ਚੋਰਾਂ ਨੇ, ਸ਼ਰਾਰਤੀ ਅਨਸਰਾਂ ਨੇ ਆ ਆ ਕੇ ਚੋਰੀ ਕੀਤੀ ਆ। ਮੇਨ ਗੇਟ ਥਾਣੀ ਦਾਖਲ ਹੋਏ, ਉੱਥੋਂ ਜਿੰਦਰਾ ਤੋੜਿਆ ਗਿਆ ਆ। ਉਸ ਤੋਂ ਬਾਅਦ ਇਹ ਤਾਦਾਦ ਵਾਹਵਾ ਚਾਰ ਪੰਜ ਜਣਿਆਂ ਦੀ ਲੱਗਦੀ, ਇਕੱਲੇ ਦਾ ਕੰਮ ਨਹੀਂ ਹੈਗਾ। ਉਹਨਾਂ ਆ ਕੇ ਨੌਂ ਇੰਚੀ ਸਾਡੀ ਕੰਧ ਆ ਜੀ, ਕੰਧ ਦਾ ਹਾਲ ਵੇਖੋ ਤੁਸੀਂ ਕੀ ਮੈਂ ਤੁਹਾਨੂੰ ਦਿਖਾਉਣਾ। ਕੰਧ ਤੋੜ ਕੇ ਇੱਧਰ ਦੀ ਉਹਨਾਂ ਐਂਟਰ ਕੀਤਾ ਆ। ਉਸ ਤੋਂ ਬਾਅਦ ਕੰਪਿਊਟਰ ਲੈਬ 'ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ। ਵੇਖੋ, ਪੀਸੀ ਸਾਡੇ ਖਿਲਰੇ ਪਏ ਆ, ਬੈਟਰੀਆਂ ਉਹਨਾਂ ਬਾਹਰ ਕੱਢ ਕੇ ਸੁੱਟੀਆਂ ਆ। ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਆ। ਸਾਡੇ ਪੰਜ ਕੰਪਿਊਟਰ ਸਮੇਤ ਸਮਾਨ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਆ। ਨਾਲ ਸਾਡੇ ਕੰਪਿਊਟਰ ਲੈਬ 'ਚ ਇੱਕ ਇਨਵਰਟਰ ਲੱਗਾ ਸੀ, ਬੈਟਰਾ ਸੀ, ਉਹ ਵੀ ਲੈ ਗਏ ਆ ਜੀ। ਇੱਕ ਸਾਡਾ ਸਪੀਕਰ ਸੀ ਜੀ, ਸਾਊਂਡ ਸਿਸਟਮ, ਉਹ ਵੀ ਲੈ ਗਏ ਆ। ਚਾਰ ਨਵੇਂ ਪੱਖੇ ਲਿਆਂਦੇ ਸੀ ਜੀ, ਉਹ ਵੀ ਲੈ ਗਏ ਆ। ਨਾਲ ਟੂਟੀਆਂ ਸੀ ਥੋੜ੍ਹੀਆਂ ਪਈਆਂ, ਦੋ ਬੈਟਰੇ ਪਏ ਸੀ ਯੂ ਪੀ ਐਸ ਦੇ, ਉਹ ਵੀ ਲੈ ਗਏ ਆ। ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਆ, ਅਲਮਾਰੀਆਂ ਦੀ ਤੋੜ ਭੰਨ ਕੀਤੀ ਗਈ ਆ। ਨਾਲ ਇੱਕ ਲਾ ਸਾਡੇ ਇੰਗਲਿਸ਼ ਲੈਬ ਆ, ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਸੀ, ਨਾਲ ਉਹਨਾਂ ਦੇ ਐਂਪਲੀਫਾਇਰ ਲੱਗਾ ਸੀ, ਉਹ ਸਾਰੇ ਆ ਜੀ, ਮਤਲਬ ਸਾਰਾ ਹੀ ਚੋਰੀ ਕਰਕੇ ਲੈ ਗਏ। ਤੇ ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਚਾਰ ਪੰਜ ਸ਼ਰਾਰਤੀ ਅਨਸਰ ਅੰਦਰ ਐਂਟਰ ਕੀਤੇ ਆ, ਜਿਨ੍ਹਾਂ ਦੇ ਨੇ ਸਕੂਲ ਦਾ ਇੰਨਾ ਨੁਕਸਾਨ ਕੀਤਾ ਆ। ਪੁਲਿਸ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ, ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂਹ ਚੁੱਕਣ ਵਾਸਤੇ ਬੜੇ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ, ਪਰ ਜੇ ਇਹਦੀ ਸਾਂਭ ਸੰਭਾਲ ਅਸੀਂ ਨਹੀਂ ਚੰਗੀ ਤਰ੍ਹਾਂ ਕਰਾਂਗੇ ਤੇ ਫਿਰ ਇਹ ਮੁਸ਼ਕਲ ਹੈ ਜੀ। ਹੁਣ ਪ੍ਰਸ਼ਾਸਨ ਦੇ ਅੱਗੇ ਇਹੋ ਮੰਗ ਕਰਦੇ ਵੀ ਜਿਹੜਾ ਵੀ ਇਹਦੇ ਲਈ ਜ਼ਿੰਮੇਵਾਰ ਆ, ਉਹ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ, ਉਹ ਸਜ਼ਾ ਦਵਾਈ ਜਾਏ ਤੇ ਸਕੂਲ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਕੂਲ ਦੇ ਅੰਦਰ ਸਮਾਨ ਖਿਲਰਿਆ ਪਿਆ ਹੈ ਅਤੇ ਇੱਕ ਕੰਧ ਜਿਸ ਦੇ ਵਿੱਚ ਮੋਗਾ ਕੀਤਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ, ਇਸ ਦੇ ਜ਼ਰੀਏ ਹੀ ਸਕੂਲ ਦੇ ਅੰਦਰ ਚੋਰੀ ਕੀਤੀ ਗਈ ਹੈ।
ਇਹ ਜੋ ਅ, ਘਟਨਾ ਹੋਈ ਹੈ, ਇਹ ਪਿੰਡ ਲੱਖੂਵਾਲ ਦੇ ਵਿੱਚ ਹੋਈ ਹੈ। ਅ, ਸ- ਅ, ਜਦੋਂ ਮੈਂ ਸਵੇਰੇ ਸਵੇਰੇ ਉੱਠਿਆ ਤਾਂ ਮੈਨੂੰ ਆਪਣੇ ਹੈਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ। ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ ਤਾਂ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ। ਇੱਧਰੋਂ ਜਿਹੜੇ ਨੇ ਚੋਰ ਅ, ਕੰਧ ਤੋੜ ਕੇ ਅੰਦਰ ਵੜੇ ਨੇ, ਇਹਨਾਂ ਦੇ ਇੱਥੋਂ ਪੰਜ ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਆ ਬੱਚਿਆਂ ਲਈ, ਉਹ ਜਿਹੜਾ ਵਾ ਇੱਥੋਂ ਚੁਰਾਇਆ ਗਿਆ ਵਾ। ਅਜੇ ਤਾਂ ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲੋਂ ਕਿ ਉਹ ਜਿਹੜੇ ਆ ਮਤਲਬ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਅ, ਕਰਨ। ਹਾਂਜੀ, ਇਸ ਸਕੂਲ ਵਿੱਚ ਜਿਹੜਾ ਵਾ ਸਰਕਾਰ ਵੱਲੋਂ ਇੱਕ ਚੌਕੀਦਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਅ, ਉਸ ਨਾਲ ਵੀ ਗੱਲਬਾਤ ਕੀਤੀ ਜਾਵੇਗੀ ਅੱਗੋਂ ਦੇਖਦੇ ਹਾਂ ਕਿ ਉਸ ਦਾ ਜਵਾਬ ਕੀ ਹੋਵੇਗਾ। ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੰਗ ਚਾਹੁੰਦੇ ਆ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ, ਇਹਦਾ ਜਿਹੜਾ ਵਾ ਅ, ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ, ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਅ, ਜੇ ਕੋਈ ਫੜਿਆ ਜਾਂਦਾ ਵਾ, ਉਸ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭਵਿੱਖ ਆ ਉਹਦੇ ਨਾਲ ਖਿਲਵਾੜ ਨਾ ਹੋ ਸਕੇ ਜੀ।
ਇਸੇ ਤਰ੍ਹਾਂ ਹੀ ਦੂਸਰੇ ਮਾਮਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਚੋਰਾਂ ਨੇ ਗੁਰਦੁਆਰਾ ਸਾਹਿਬ ਦੀ ਗੋਲਕ ਤੋਂ ਪੈਸੇ ਚੋਰੀ ਕੀਤੇ ਅਤੇ ਇੱਥੋਂ ਤੱਕ ਕਿ ਇਨਵਰਟਰ ਵੀ ਚੋਰੀ ਕੀਤਾ ਗਿਆ ਤੇ ਨਾਲ ਹੀ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੇ ਹੋਏ ਕੈਮਰੇ ਵੀ ਚੋਰੀ ਕਰ ਲਏ ਗਏ ਨੇ।
ਸਵੇਰੇ ਚਾਰ ਵੱਜ ਕੇ ਚਾਲੀ ਕੁ ਮਿੰਟ 'ਤੇ ਇੱਥੇ ਪਹੁੰਚਾ। ਜਦੋਂ ਮੈਂ ਆਣ ਕੇ ਵੇਖਿਆ, ਬਾਹਰਲਾ ਬੂਹਾ ਟੁੱਟਿਆ, ਜੰਦਰਾ ਟੁੱਟਾ ਆ, ਥੱਲੇ ਪਿਆ ਆ, ਅੰਦਰਲਾ ਬੂਹਾ ਖੁੱਲ੍ਹਾ ਪਿਆ ਆ। ਮੈਂ ਅੰਦਰ ਨਹੀਂ ਵੜਿਆ, ਮੈਂ ਦਵਾ ਦਵ ਜਾ ਕੇ ਇਹਨਾਂ ਨੂੰ ਜਥੇਦਾਰ ਕਰਮ ਸਿੰਘ ਨੂੰ ਜਾ ਕੇ ਦੱਸਿਆ, ਗੁਰਦਿਆਲ ਸਿੰਘ ਨੂੰ ਦੱਸਿਆ, ਇੱਕ ਦੋ ਸਿੰਘਾਂ ਨੂੰ ਹੋਰ ਦੱਸਿਆ। ਫਿਰ ਅਸੀਂ ਇੱਥੇ ਆਏ ਹਾਂ। ਆ ਕੇ ਅਸੀਂ ਬੱਤੀ ਬੁੱਤੀ ਇਹਨਾਂ ਕਿਸੇ ਨੇ ਜਗਾਈ ਆ, ਉਹ ਜਨਰੇਟਰ 'ਤੇ ਹੀ ਖਤਮ ਹੋ ਗਈ ਸੀ। ਅੰਦਰ ਜਾ ਕੇ ਬਾਰੀ ਖੁੱਲ੍ਹੇ, ਬੂਹੇ ਖੁੱਲ੍ਹੇ ਹਨ, ਉਹ 'ਚ ਉਹਦਾ ਡੀ ਵੀ ਡੀ ਦਾ ਬਕਸਾ ਸੀ, ਉਹ ਚੋਰੀ ਹੋਇਆ। ਇੱਥੋਂ ਇਨਵੇਟਰ ਅਤੇ ਬੈਟਰਾ ਚੋਰੀ ਹੋਇਆ, ਹੋਰ ਵੀ ਥੋੜ੍ਹਾ ਬਹੁਤਾ ਨਿੱਕਾ ਨਿੱਕਾ ਸਮਾਨ। ਚੋਰ ਫੜੇ ਜਾਣੇ ਚਾਹੀਦੇ ਆ ਅਤੇ ਸਾਨੂੰ ਇਨਸਾਫ ਮਿਲ ਸਕੇ ਕਿ ਸਾਡਾ ਸਮਾਨ ਮਿਲ ਜਾਵੇ। ਇਹ ਗੁਰਦੁਆਰਾ ਸਾਹਿਬ 'ਤੇ ਅੱਗੇ ਹੀ ਥੋੜ੍ਹਾ ਜਿਹਾ ਮਤਲਬ ਕਮਜ਼ੋਰੀ ਚੱਲਣ ਡਿਆ, ਕੋਈ ਇਹਦੇ ਕੋਲ ਫੰਡ ਨਹੀਂ ਗਾ, ਕੋਈ ਇਹਦੇ ਕੋਲ ਕੋਈ ਪੈਸਾ ਨਹੀਂ ਸਾਡੇ ਕੋਲ, ਅਸੀਂ ਲੈ ਨਹੀਂ ਸਕਦੇ। ਅੱਗੇ ਨਗਰ ਵਾਲਿਆਂ ਸਾਨੂੰ ਲੈ ਕੇ ਦਿੱਤਾ ਇੱਕ ਦੋ ਵਾਰਾਂ, ਸਾਧਨ ਨਹੀਂ ਗਾ। ਸਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਚੋਰ ਫੜੇ ਜਾਣ ਅਤੇ ਅਗਾਂਹ ਵਾਸਤੇ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਸਾਡਾ ਸਮਾਨ ਮਿਲ ਜਾਏ। ਗੁਰਦੁਆਰਾ ਸਾਹਿਬ ਦੀ ਇੱਕ ਇਨਵੇਟਰ ਹਿਸਾਬ ਲਾ ਲਓ ਅਤੇ ਇੱਕ ਬੈਟਰਾ ਜੀ, ਹਿਸਾਬ ਲਾ ਲਓ ਕਿੰਨੇ ਕੁ ਦਾ ਆਉਂਦਾ ਜੇ।
ਇੱਕ ਰਿਕਾਰਡਰ ਰਿਕਾਰਡਰ ਵਾਲੀ ਚੀਜ਼
ਇੱਕ ਡੀ ਵੀ ਡੀ ਦਾ ਬਕਸਾ ਜਿਹੜਾ ਇੱਕ ਉਹ ਚੋਰੀ ਹੋਇਆ ਜੇ।
ਰਿਕਾਰਡਿੰਗ ਵਾਲਾ।
ਕੋਈ ਥੋੜ੍ਹੇ ਬਹੁਤੇ ਪੈਸੇ ਸਨ ਜਿਹੜੇ ਉਹ ਚੋਰੀ ਕਰਕੇ ਲੈ ਗਏ।
ਉੱਥੇ ਹੀ ਹੁਣ ਦੋਨਾਂ ਮਾਮਲਿਆਂ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦੇਈਏ ਕਿ ਚੋਰੀ ਦੀਆਂ ਇਹ ਵਾਰਦਾਤਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅਜਨਾਲਾ ਦੇ ਕੋਲ ਲੱਖੂਵਾਲ ਪਿੰਡ ਦੇ ਵਿੱਚ ਚੋਰਾਂ ਦੇ ਵੱਲੋਂ ਇੱਕ ਸਕੂਲ ਅਤੇ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਹਨਾਂ ਦੋਨਾਂ ਚੋਰੀ ਦੇ ਮਾਮਲਿਆਂ ਦੇ ਵਿੱਚ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ। jagbani ਟੀਵੀ ਦੇ ਲਈ ਅੰਮ੍ਰਿਤਸਰ ਤੋਂ ਹਰੀਸ਼ ਬਟਲਾ ਦੀ ਰਿਪੋਰਟ।